ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਨੂੰ ਲਾਈਕ ਕਰਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਤੇ ਆਪਣੇ ਕੀਮਤੀ ਵਿਚਾਰ ਵੀ comment ਬਾਕਸ ਵਿੱਚ ਜ਼ਰੂਰ ਰੱਖਿਆ ਕਰੋ। ਪਰਮਵੀਰ ਸਿੰਘ ਆਪਣੇ ਪਿਤਾ ਜੀ ਨੂੰ ਨਾਲ ਲੈ ਕੇ ਨਵੀਂ ਕਾਰ ਵਿੱਚ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦਾ ਹੈ ਤੇ ਜਦੋਂ ਬਾਹਰ ਆ ਕੇ ਗਰੀਬਾਂ ਵਿੱਚ ਪ੍ਰਸ਼ਾਦ ਵੰਡਣ ਲੱਗਦਾ ਹੈ, ਉਹ ਭਿਖਾਰੀਆਂ ਨੂੰ ਪ੍ਰਸ਼ਾਦ ਵੰਡ ਰਿਹਾ ਸੀ ਕਿ ਉਸ ਦੀ ਨਜ਼ਰ ਇੱਕ ਔਰਤ ਤੇ ਪੈਂਦੀ ਹੈ। ਉਸ ਔਰਤ ਨੂੰ ਵੇਖ ਕੇ ਉਹ ਇੱਕਦਮ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਉਹ ਔਰਤ ਕੋਈ ਹੋਰ ਨਹੀਂ, ਉਸ ਦੀ ਹੀ ਪਤਨੀ ਸੀ, ਜਿਹੜੀ ਅੱਜ ਤੋਂ 4 ਸਾਲ ਪਹਿਲਾਂ ਉਸ ਨੂੰ ਛੱਡ ਕੇ ਚਲੀ ਗਈ ਸੀ। ਜਿਵੇਂ ਹੀ ਪਰਮਵੀਰ ਸਿੰਘ ਉਸ ਨੂੰ ਦੇਖਦਾ ਹੈ ਤੇ ਹੈਰਾਨ ਰਹਿ ਜਾਂਦਾ ਹੈ ਕਿ ਇਹ ਇੱਥੇ ਤੇ ਇਸ ਹਾਲਤ ਵਿੱਚ ਕਿਵੇਂ? ਜਦੋਂ ਪਰਮਵੀਰ ਦੀ ਘਰਵਾਲੀ ਨੇ ਪਰਮਵੀਰ ਨੂੰ ਵੇਖਿਆ ਤਾਂ ਉਸ ਨੂੰ ਵੇਖ ਕੇ ਅਣਦੇਖਾ ਕਰ ਦਿੱਤਾ। ਪਰਮਵੀਰ ਸੋਚਦਾ ਹੈ ਕਿ ਉਹ ਮੈਨੂੰ ਪਹਿਚਾਣ ਕਿਉਂ ਨਹੀਂ ਰਹੀ? ਆਓ ਜਾਣਦੇ ਹਾਂ ਪੂਰੀ ਕਹਾਣੀ। ਲੁਧਿਆਣਾ ਸ਼ਹਿਰ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਪਰਮਵੀਰ ਨਾਮ ਦਾ ਮੁੰਡਾ ਰਹਿੰਦਾ ਸੀ। ਉਸ ਦੇ ਘਰ ਵਿੱਚ ਉਸ ਦੀ ਮਾਤਾ-ਪਿਤਾ, ਇੱਕ ਛੋਟੀ ਭੈਣ ਰਹਿੰਦੀ ਸੀ। ਪਰਮਵੀਰ 12ਵੀਂ ਕਲਾਸ ਵਿੱਚ ਪੜ੍ਹਦਾ ਸੀ ਤੇ ਉਸ ਦੇ ਨਾਲ ਹੀ ਇੱਕ ਦੀਪ ਨਾਮ ਦੀ ਕੁੜੀ ਪੜ੍ਹਦੀ ਸੀ, ਜੋ ਪਰਮਵੀਰ ਨੂੰ ਦਿਲੋਂ ਪਿਆਰ ਕਰਦੀ ਹੈ ਤੇ ਉਹ ਚਾਹੁੰਦੀ ਹੈ ਕਿ ਅੱਜ ਸਕੂਲ ਦੇ ਆਖਰੀ ਦਿਨ ਉਹ ਪਰਮਵੀਰ ਸਿੰਘ ਨਾਲ ਆਪਣੇ ਪਿਆਰ ਦਾ ਇਜ਼ਹਾਰ ਕਰ ਦੇਵੇ। ਉਹ ਪਰਮਵੀਰ ਸਿੰਘ ਨੂੰ ਮਿਲਣ ਜਾਂਦੀ ਹੈ ਤਾਂ ਪਰਮਵੀਰ ਸਿੰਘ ਮੁੰਡਿਆਂ ਨਾਲ ਖੜ੍ਹਾ ਹੁੰਦਾ ਹੈ ਤੇ ਉਸ ਤੋਂ ਬਾਅਦ ਦੀਪ ਦੀ ਪਰਮਵੀਰ ਨੂੰ ਬੁਲਾਉਣ ਦੀ ਹਿੰਮਤ ਨਹੀਂ ਹੁੰਦੀ ਤੇ ਉਹ ਵਾਪਿਸ ਆ ਜਾਂਦੀ ਹੈ। 12ਵੀਂ ਕਲਾਸ ਤੋਂ ਬਾਅਦ ਦੀਪ ਕੰਪਿਊਟਰ ਦਾ ਕੋਰਸ ਕਰਨ ਲੱਗਦੀ ਹੈ ਤੇ ਉਹ ਇੱਕ ਕੋਚਿੰਗ ਸੈਂਟਰ ਵਿੱਚ ਦਾਖਲਾ ਲੈ ਲੈਂਦੀ ਹੈ ਤੇ ਇਤਫਾਕ ਦੇ ਨਾਲ ਉੱਥੇ ਪਰਮਵੀਰ ਵੀ ਦਾਖਲਾ ਲੈਂਦਾ ਹੈ। ਦੀਪ ਦਾ ਪਰਿਵਾਰ ਕੋਈ ਜ਼ਿਆਦਾ ਅਮੀਰ ਨਹੀਂ ਹੁੰਦਾ, ਬਹੁਤ ਜ਼ਿਆਦਾ ਗਰੀਬ ਹੁੰਦੇ ਨੇ। ਦੀਪ ਦੇ ਘਰ ਵਾਲੇ, ਦੀਪ ਦੇ ਪਾਪਾ ਇੱਕ ਨਿੱਜੀ ਕੰਪਨੀ ਵਿੱਚ ਕੰਮ ਕਰਦੇ ਨੇ ਤੇ ਦੀਪ ਗਰੀਬੀ ਵਿੱਚ ਹੀ ਵੱਡੀ ਹੋਈ ਸੀ। ਹੁਣ ਜਦੋਂ ਉਹ ਪਰਮਵੀਰ ਨੂੰ ਕੋਚਿੰਗ ਸੈਂਟਰ ਵਿੱਚ ਦੇਖਦੀ ਹੈ ਤਾਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉਹ ਸੋਚਦੀ ਹੈ ਕਿ ਰੱਬ ਸਾਨੂੰ ਮਿਲਾਉਣਾ ਚਾਹੁੰਦਾ ਹੈ। ਇੱਕ ਦਿਨ ਉਹ ਮੌਕਾ ਦੇਖ ਕੇ ਪਰਮਵੀਰ ਕੋਲ ਆਪਣੇ ਪਿਆਰ ਦਾ ਇਜ਼ਹਾਰ ਕਰਦੀ ਹੈ ਤੇ ਜਿਵੇਂ ਹੀ ਦੀਪ ਨੇ ਪਰਮਵੀਰ ਕੋਲ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਤਾਂ ਉਹ ਝੱਟ ਮੰਨ ਗਿਆ, ਕਿਉਂਕਿ ਉਹ ਵੀ ਮਨ ਹੀ ਮਨ ਦੀਪ ਨੂੰ ਬਹੁਤ ਪਸੰਦ ਕਰਦਾ ਸੀ ਤੇ ਉਹ ਕਹਿੰਦਾ ਹੈ, ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ। ਤੇ ਉਹਨਾਂ ਦੇ ਇਸ ਰਿਸ਼ਤੇ ਨੂੰ 3 ਸਾਲ ਬੀਤ ਜਾਂਦੇ ਨੇ। ਇੱਕ ਦਿਨ ਜਦੋਂ ਦੀਪ ਘਰ ਜਾਂਦੀ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਪਾਪਾ ਉਸ ਦੇ ਵਿਆਹ ਦੀ ਗੱਲ ਕਰ ਰਹੇ ਨੇ, ਉਹ ਉਸ ਲਈ ਮੁੰਡਾ ਲੱਭ ਰਹੇ ਨੇ। ਤਾਂ ਦੀਪ ਪਰਮਵੀਰ ਨੂੰ ਫੋਨ ਕਰਕੇ ਸਾਰੀ ਗੱਲ ਦੱਸਦੀ ਹੈ ਕਿ ਮੇਰੇ ਪਾਪਾ ਮੇਰਾ ਵਿਆਹ ਕਿਸੇ ਹੋਰ ਨਾਲ ਕਰ ਦੇਣਗੇ। ਪਰਮਵੀਰ ਨੂੰ ਵੀ ਚਿੰਤਾ ਹੋ ਜਾਂਦੀ ਹੈ। ਪਰਮਵੀਰ ਉਸ ਨੂੰ ਕਹਿੰਦਾ ਹੈ ਕਿ ਜੇ ਤੂੰ ਮੈਨੂੰ ਪਿਆਰ ਕਰਦੀ ਹੈ ਤਾਂ ਤੈਨੂੰ ਆਪਣੇ ਘਰ ਆਪ ਗੱਲ ਕਰਨੀ ਪਵੇਗੀ। ਇਹ ਸੁਣ ਕੇ ਦੀਪ ਪਰਮਵੀਰ ਬਾਰੇ ਘਰ ਵਿੱਚ ਸਾਰਾ ਕੁਝ ਦੱਸ ਦਿੰਦੀ ਹੈ। ਜਦੋਂ ਦੀਪ ਦੇ ਪਾਪਾ ਪਰਮਵੀਰ ਬਾਰੇ ਪੁੱਛਣ ਲੱਗੇ ਤਾਂ ਦੀਪ ਦੱਸਦੀ ਹੈ ਕਿ ਉਸ ਦਾ ਪਰਿਵਾਰ ਸਾਡੇ ਪਰਿਵਾਰ ਵਾਂਗੂ ਮਿਡਲ ਪਰਿਵਾਰ ਹੈ। ਉਹ ਪਰਿਵਾਰ ਵਿੱਚ ਇਕਲੌਤਾ ਮੁੰਡਾ ਹੈ, ਬਹੁਤ ਚੰਗਾ ਹੈ। ਉਸਦੇ ਪਾਪਾ ਕੁਝ ਟਾਈਮ ਸੋਚਣ ਤੋਂ ਬਾਅਦ ਕਹਿੰਦੇ ਹਨ, ਠੀਕ ਹੈ ਧੀਏ, ਜੇ ਤੈਨੂੰ ਉਹ ਮੁੰਡਾ ਪਸੰਦ ਹੈ ਤਾਂ ਅਸੀਂ ਉਹਨਾਂ ਦੇ ਪਰਿਵਾਰ ਨਾਲ ਗੱਲ ਕਰ ਲੈਂਦੇ ਹਾਂ। ਪਰਮਵੀਰ ਵੀ ਆਪਣੇ ਪਰਿਵਾਰ ਨਾਲ ਗੱਲ ਕਰ ਲੈਂਦਾ ਹੈ ਤੇ ਦੋਵਾਂ ਪਰਿਵਾਰਾਂ ਦੀ ਸਹਿਮਤੀ ਨਾਲ ਉਹਨਾਂ ਦੋਨਾਂ ਦਾ ਵਿਆਹ ਹੋ ਜਾਂਦਾ ਹੈ। ਇਸ ਤੋਂ ਬਾਅਦ ਦੀਪ ਆਪਣੇ ਸਹੁਰੇ ਘਰ ਚਲੀ ਜਾਂਦੀ ਹੈ ਤੇ ਘਰ ਵਿੱਚ ਚੰਗੀ ਤਰ੍ਹਾਂ ਰਹਿਣ ਲੱਗ ਜਾਂਦੀ ਹੈ। ਇੱਕ ਦਿਨ ਪਰਮਵੀਰ ਕਹਿੰਦਾ ਹੈ ਕਿ ਦੀਪ, ਸਾਨੂੰ ਸਾਡੀ ਪੜ੍ਹਾਈ ਤੋਂ ਕੀ ਫਾਇਦਾ ਹੋਇਆ, ਅਸੀਂ ਕਿਸੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਣ ਹੀ ਲੱਗ ਜਾਈਏ। ਜੇ ਕਿਤੇ ਸਾਨੂੰ ਕੋਈ ਵਧੀਆ ਤਨਖਾਹ ਦੇਵੇ ਤਾਂ ਸਾਡੀ ਜ਼ਿੰਦਗੀ ਸੌਖੀ ਹੋ ਜਾਵੇਗੀ। ਦੀਪ ਨੂੰ ਵੀ ਇਹ ਗੱਲ ਵਧੀਆ ਲੱਗਦੀ ਹੈ ਤੇ ਪਰਮਵੀਰ ਆਪਣੇ ਮਾਤਾ-ਪਿਤਾ ਨਾਲ ਗੱਲ ਕਰਦਾ ਹੈ। ਉਸਦੇ ਮਾਤਾ-ਪਿਤਾ ਵੀ ਇਸ ਗੱਲ ਵਿੱਚ ਹਾਮੀ ਭਰ ਦਿੰਦੇ ਹਨ। ਉਹ ਦੋਵੇਂ ਇੱਕ ਸਕੂਲ ਵਿੱਚ ਅਪਲਾਈ ਕਰਦੇ ਹਨ ਤੇ ਉਹਨਾਂ ਦੋਨਾਂ ਨੂੰ ਨੌਕਰੀ ਮਿਲ ਜਾਂਦੀ ਹੈ। ਉਹ ਦੋਵੇਂ ਪਤੀ-ਪਤਨੀ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੰਦੇ ਹਨ। ਉਹਨਾਂ ਦਾ ਸਕੂਲ ਘਰ ਤੋਂ 25 ਕਿਲੋਮੀਟਰ ਦੂਰ ਸ਼ਹਿਰ ਵਿੱਚ ਸੀ, ਜਿਸ ਕਰਕੇ ਉਹਨਾਂ ਨੂੰ ਰਸਤੇ ਵਿੱਚ ਕਾਫੀ ਸਮਾਂ ਲੱਗ ਜਾਂਦਾ ਸੀ। ਉਹ ਸੋਚਦੇ ਹਨ, ਕਿਉਂ ਨਾ ਸਕੂਲ ਦੇ ਨੇੜੇ ਹੀ ਇੱਕ ਘਰ ਕਿਰਾਏ 'ਤੇ ਲੈ ਕੇ ਉੱਥੇ ਹੀ ਰਹਿਣ ਲੱਗ ਜਾਈਏ। ਪਰਮਵੀਰ ਆਪਣੇ ਪਰਿਵਾਰ ਵਾਲਿਆਂ ਨਾਲ ਗੱਲ ਕਰਦਾ ਹੈ ਤੇ ਉਸ ਦਾ ਪਰਿਵਾਰ ਵੀ ਇਸ ਗੱਲ ਨਾਲ ਸਹਿਮਤੀ ਪ੍ਰਗਟ ਕਰਦਾ ਹੈ। ਉਹ ਕਹਿੰਦੇ ਹਨ, ਸਕੂਲ ਦੇ ਨੇੜੇ ਹੀ ਕੋਈ ਘਰ ਕਿਰਾਏ 'ਤੇ ਲੈ ਲਓ ਤੇ ਉੱਥੇ ਹੀ ਰਹਿਣ ਲੱਗ ਜਾਓ, ਕਿਉਂ ਰਸਤੇ ਵਿੱਚ ਐਵੇਂ ਧੱਕੇ ਖਾਂਦੇ ਹੋ। ਹੁਣ ਪਰਮਵੀਰ ਸਿੰਘ ਸਕੂਲ ਦੇ ਨੇੜੇ ਹੀ ਇੱਕ ਘਰ ਕਿਰਾਏ 'ਤੇ ਲੈਂਦਾ ਹੈ ਤੇ ਦੋਨੇ ਜੀਅ ਉੱਥੇ ਰਹਿਣ ਲੱਗ ਜਾਂਦੇ ਨੇ। ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਲੱਗਦੇ ਹਨ। ਉਹਨਾਂ ਦੋਨਾਂ ਵਿੱਚ ਬਹੁਤ ਜ਼ਿਆਦਾ ਗਹਿਰਾ ਪਿਆਰ ਸੀ ਤੇ ਕਦੇ ਵੀ ਕਿਸੇ ਗੱਲ ਨੂੰ ਲੈ ਕੇ ਕੋਈ ਲੜਾਈ ਝਗੜਾ ਨਹੀਂ ਹੁੰਦਾ ਸੀ। ਦੀਪ ਦੀ ਇੱਕੋ ਹੀ ਇੱਛਾ ਸੀ, ਉਹ ਪਰਮਵੀਰ ਨੂੰ ਕਹਿੰਦੀ ਹੈ ਕਿ ਮੈਂ ਇੱਕ ਵਾਰ ਵਿਦੇਸ਼ ਜ਼ਰੂਰ ਘੁੰਮ ਕੇ ਆਉਣਾ ਚਾਹੁੰਦੀ ਹਾਂ। ਮੈਂ ਇੱਕ ਵਾਰੀ ਹਵਾਈ ਜਹਾਜ਼ ਵਿੱਚ ਜ਼ਰੂਰ ਬੈਠਣਾ ਚਾਹੁੰਦੀ ਹਾਂ।
ਮੈਂ ਦੇਖਣਾ ਚਾਹੁੰਦੀ ਹਾਂ ਕਿ ਬਾਹਰਲੇ ਲੋਕ ਕਿਵੇਂ ਰਹਿੰਦੇ ਹਨ। ਪਰਮਵੀਰ ਕਹਿੰਦਾ ਹੈ ਕਿ ਕੁਝ ਪੈਸੇ ਕਮਾ ਲਈਏ, ਫਿਰ ਅਸੀਂ ਵਿਦੇਸ਼ ਜ਼ਰੂਰ ਘੁੰਮਣ ਜਾਵਾਂਗੇ। ਉਹਨਾਂ ਦੇ ਵਿਆਹ ਨੂੰ 3 ਸਾਲ ਹੋ ਚੁੱਕੇ ਸੀ। 3 ਸਾਲਾਂ ਵਿੱਚ ਉਹਨਾਂ ਕੋਲੋਂ ਇੰਨੇ ਪੈਸੇ ਇਕੱਠੇ ਨਹੀਂ ਹੋਏ ਕਿ ਉਹ ਵਿਦੇਸ਼ ਘੁੰਮਣ ਜਾ ਸਕਣ, ਕਿਉਂਕਿ ਇਸ ਦੌਰਾਨ ਪਰਮਵੀਰ ਸਿੰਘ ਦੇ ਪਾਪਾ ਬਿਮਾਰ ਹੋ ਗਏ ਤੇ ਉਹਨਾਂ ਦੇ ਇਲਾਜ 'ਤੇ ਕਾਫੀ ਪੈਸੇ ਖਰਚ ਹੋ ਗਏ ਸਨ। ਦੀਪ ਇਸ ਗੱਲ ਨੂੰ ਲੈ ਕੇ ਕਈ ਵਾਰ ਪਰੇਸ਼ਾਨ ਹੋ ਜਾਂਦੀ ਤੇ ਪਰਮਵੀਰ ਸਿੰਘ ਨਾਲ ਲੜਾਈ ਕਰਨ ਲੱਗ ਜਾਂਦੀ। ਕਹਿੰਦੀ, ਮੈਨੂੰ ਨਹੀਂ ਲੱਗਦਾ ਕਿ ਅਸੀਂ ਕਦੇ ਵਿਦੇਸ਼ ਘੁੰਮਣ ਜਾ ਸਕਾਂਗੇ। ਪਰ ਪਰਮਵੀਰ ਉਸ ਨੂੰ ਪਿਆਰ ਨਾਲ ਸਮਝਾਉਂਦਾ ਹੈ ਤੇ ਸਮਾਂ ਵਧੀਆ ਲੰਘ ਰਿਹਾ ਸੀ। ਹੁਣ ਜਿਸ ਸਕੂਲ ਵਿੱਚ ਉਹ ਦੋਵੇਂ ਪੜ੍ਹਾਉਂਦੇ ਸੀ, ਉੱਥੋਂ ਦੇ ਪ੍ਰਿੰਸੀਪਲ ਦੀ ਬਦਲੀ ਹੋ ਜਾਂਦੀ ਹੈ ਤੇ ਜਿਹੜਾ ਨਵਾਂ ਪ੍ਰਿੰਸੀਪਲ ਸੀ, ਉਸ ਦਾ ਨਾਂ ਸੰਜੀਵ ਸੀ। ਦੀਪ ਬਹੁਤ ਸੋਹਣੀ ਕੁੜੀ ਸੀ ਤੇ ਸੰਜੀਵ ਦੀ ਨਜ਼ਰ ਦੀਪ 'ਤੇ ਪੈ ਜਾਂਦੀ ਹੈ। ਉਹ ਕਿਸੇ ਵੀ ਤਰੀਕੇ ਨਾਲ ਦੀਪ ਨੂੰ ਆਪਣਾ ਬਣਾਉਣਾ ਚਾਹੁੰਦਾ ਹੈ। ਉਹ ਆਪਣੇ ਸਕੂਲ ਵਿੱਚ ਕੰਮ ਛੋਟੇ ਬੱਚਿਆਂ ਨੂੰ ਖਾਣਾ ਖਵਾਉਣ ਦਾ ਕੰਮ ਕਰਦੀ ਕਿਸੇ ਔਰਤ ਤੋਂ ਦੀਪ ਬਾਰੇ ਪੁੱਛਦਾ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਦੀਪ ਦਾ ਵਿਦੇਸ਼ ਜਾਣ ਦਾ ਸੁਪਨਾ ਹੈ। ਉਹ ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੁੰਦਾ ਹੈ। ਉਹ ਦੀਪ ਨੂੰ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰਨ ਲਈ ਕਹਿਣ ਲੱਗਦਾ ਹੈ, ਜੇ ਤੂੰ ਚਾਹੇ ਤਾਂ ਮੈਂ ਤੇਰਾ ਇਹ ਸੁਪਨਾ ਪੂਰਾ ਕਰ ਸਕਦਾ ਹਾਂ। ਪਹਿਲਾਂ ਤਾਂ ਦੀਪ ਨੂੰ ਇਹ ਸੁਣ ਕੇ ਅਜੀਬ ਜਿਹਾ ਲੱਗਦਾ ਹੈ। ਫਿਰ ਉਹ ਸੋਚਦੀ ਹੈ, ਕੀ ਪਤਾ ਹੈ ਪ੍ਰਿੰਸੀਪਲ ਸਰ ਸਕੂਲ ਦੇ ਸਾਰੇ ਅਧਿਆਪਕਾਂ ਨੂੰ ਕਿਤੇ ਘੁਮਾ ਕੇ ਲਿਆਉਣ ਦਾ ਪ੍ਰੋਗਰਾਮ ਬਣਾ ਰਹੇ ਹੋਣ। ਦੀਪ ਦਾ ਵਿਦੇਸ਼ ਵਿੱਚ ਘੁੰਮਣ ਦਾ ਸੁਪਨਾ ਉਸ ਦੇ ਸਿਰ ਚੜ੍ਹ ਕੇ ਬੋਲ ਰਿਹਾ ਸੀ। ਉਸ ਨੂੰ ਸਹੀ ਗਲਤ ਦਾ ਪਤਾ ਨਹੀਂ ਲੱਗ ਰਿਹਾ ਸੀ। ਇਸ ਬਾਰੇ ਉਹ ਪਰਮਵੀਰ ਨਾਲ ਗੱਲ ਕਰਦੀ ਹੈ। ਕਹਿੰਦੀ ਹੈ ਕਿ ਪ੍ਰਿੰਸੀਪਲ ਸਰ ਮੈਨੂੰ ਵਿਦੇਸ਼ ਘੁਮਾਉਣ ਨੂੰ ਕਹਿ ਰਹੇ ਨੇ, ਜੇ ਤੁਸੀਂ ਚਾਹੋ ਤਾਂ। ਪਰ ਉਹ ਮਨ੍ਹਾ ਕਰ ਦਿੰਦਾ ਹੈ। ਉਹ ਜਾਣਦਾ ਸੀ ਕਿ ਪ੍ਰਿੰਸੀਪਲ ਕਿਹੋ ਜਿਹਾ ਹੈ, ਇਸ ਲਈ ਉਹ ਦੀਪ ਨੂੰ ਕਹਿੰਦਾ ਹੈ ਕਿ ਤੂੰ ਉਸ ਦੇ ਜਾਲ ਵਿੱਚ ਨਾ ਫਸ, ਕਿਉਂਕਿ ਉਹ ਚੰਗਾ ਇਨਸਾਨ ਨਹੀਂ, ਮੈਂ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਇਹ ਸੁਣ ਕੇ ਦੀਪ ਪਰਮਵੀਰ ਨਾਲ ਲੜਨ ਲੱਗ ਜਾਂਦੀ ਹੈ। ਉਹ ਕਹਿੰਦੀ ਹੈ ਕਿ ਤੁਸੀਂ ਮੈਨੂੰ ਕਿਤੇ ਵੀ ਘੁਮਾਉਣ ਨਹੀਂ ਲੈ ਕੇ ਗਏ, ਜੇ ਕੋਈ ਹੋਰ ਲੈ ਕੇ ਜਾਂਦਾ ਹੈ ਤਾਂ ਤੁਸੀਂ ਉਸ ਵਿੱਚ ਬੁਰਾਈਆਂ ਵੇਖਣ ਲੱਗ ਜਾਂਦੇ ਹੋ। ਪਰਮਵੀਰ ਤੇ ਦੀਪ ਵਿੱਚ ਥੋੜ੍ਹੀ ਲੜਾਈ ਹੋ ਜਾਂਦੀ ਹੈ ਤੇ ਲੜਾਈ ਤੋਂ ਬਾਅਦ ਨਾਰਾਜ਼ ਹੋ ਕੇ ਦੋਵੇਂ ਸੌਂ ਜਾਂਦੇ ਹਨ। ਅਗਲੇ ਦਿਨ ਜਦੋਂ ਦੀਪ ਦੁਬਾਰਾ ਸਕੂਲ ਜਾਂਦੀ ਹੈ ਤਾਂ ਉਸ ਦਾ ਪ੍ਰਿੰਸੀਪਲ ਉਸ ਨੂੰ ਪੁੱਛਣ ਲੱਗਦਾ ਹੈ ਕਿ ਦੱਸ ਕੀ ਹੋਇਆ, ਜੇ ਤੂੰ ਜਾਣਾ ਹੈ ਤਾਂ ਮੈਂ ਤੇਰੇ ਸੁਪਨੇ ਨੂੰ ਪੂਰਾ ਕਰ ਸਕਦਾ। ਇਹ ਸੁਣ ਕੇ ਦੀਪ ਉਸ ਨੂੰ ਕਹਿੰਦੀ ਹੈ, ਠੀਕ ਹੈ ਸਰ, ਜਦੋਂ ਤੁਸੀਂ ਕਹੋ ਅਸੀਂ ਚਲੇ ਜਾਵਾਂਗੇ।
ਇਹ ਕਹਿ ਕੇ ਉਹ ਆਪਣੀ ਕਲਾਸ ਵਿੱਚ ਚਲੀ ਜਾਂਦੀ ਹੈ। ਅੱਜ ਸਕੂਲ ਵਿੱਚ ਕੁਝ ਕੰਮ ਕਰਕੇ ਪ੍ਰਿੰਸੀਪਲ ਉਸ ਨੂੰ ਸਕੂਲ ਵਿੱਚ ਰੋਕ ਲੈਂਦਾ ਹੈ। ਹੌਲੀ-ਹੌਲੀ ਸ਼ਾਮ ਹੋ ਜਾਂਦੀ ਹੈ। ਘਰ ਜਾਂਦੇ ਹੀ ਉਹ ਪਰਮਵੀਰ ਨਾਲ ਇਸ ਬਾਰੇ ਚੰਗੀ ਤਰ੍ਹਾਂ ਗੱਲ ਕਰਨ ਦਾ ਫੈਸਲਾ ਕਰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਸਰ ਨਾਲ ਵਿਦੇਸ਼ ਜਾ ਰਹੀ ਹਾਂ, ਜੇ ਤੁਹਾਨੂੰ ਕੋਈ ਇਤਰਾਜ਼ ਹੈ ਤਾਂ ਹੁਣੇ ਦੱਸੋ। ਇਹ ਗੱਲ ਸੁਣ ਕੇ ਪਰਮਵੀਰ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ ਤੇ ਦੋਨਾਂ ਵਿੱਚ ਲੜਾਈ ਹੋ ਜਾਂਦੀ ਹੈ। ਲੜਾਈ ਤੋਂ ਬਾਅਦ ਪਰਮਵੀਰ ਦੀਪ ਦੇ ਘਰ ਫੋਨ ਕਰਕੇ ਦੀਪ ਬਾਰੇ ਦੱਸਦਾ ਹੈ। ਦੀਪ ਦੇ ਡੈਡੀ ਵੀ ਉਸ ਨੂੰ ਸਮਝਾਉਂਦੇ ਨੇ, ਧੀਏ, ਤੂੰ ਬਹੁਤ ਗਲਤ ਕਰ ਰਹੀ ਏਂ। ਦੀਪ ਆਪਣੇ ਡੈਡੀ ਦੀ ਗੱਲ ਸੁਣ ਕੇ ਉਸ 'ਤੇ ਅਮਲ ਨਹੀਂ ਕਰਦੀ। ਰਾਤ ਨੂੰ ਦੋਵੇਂ ਸੌਂ ਗਏ ਤੇ ਜਦੋਂ ਸਵੇਰ ਹੋਈ, ਸਵੇਰੇ ਉੱਠਦੇ ਹੀ ਪਰਮਵੀਰ ਦੀਪ ਨੂੰ ਇੱਧਰ-ਉੱਧਰ ਲੱਭਣਾ ਸ਼ੁਰੂ ਕਰਦਾ ਹੈ। ਦੀਪ ਤਾਂ ਅੱਧੀ ਰਾਤ ਨੂੰ ਹੀ ਘਰੋਂ ਚਲੀ ਗਈ ਸੀ। ਉਸ ਨੇ ਇੱਕ ਚਿੱਠੀ ਲਿਖ ਕੇ ਆਪਣੇ ਸਿਰਹਾਣੇ 'ਤੇ ਰੱਖੀ ਸੀ। ਉਸ ਵਿੱਚ ਲਿਖਿਆ ਸੀ ਕਿ ਤੁਸੀਂ ਮੈਨੂੰ ਲੱਭਣ ਦੀ ਕੋਸ਼ਿਸ਼ ਨਾ ਕਰਿਓ, ਮੈਂ ਸਰ ਨਾਲ ਵਿਦੇਸ਼ ਜਾ ਰਹੀ ਹਾਂ। ਅੱਜ ਤੋਂ ਬਾਅਦ ਸਾਡਾ ਇੱਕ ਦੂਜੇ ਨਾਲ ਕੋਈ ਸਬੰਧ ਨਹੀਂ। ਤੂੰ ਮੇਰੇ ਪਿਆਰ ਦੀ ਕਦਰ ਨਹੀਂ ਕੀਤੀ। ਚਿੱਠੀ ਪੜ੍ਹਨ ਤੋਂ ਬਾਅਦ ਪਰਮਵੀਰ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ। ਉਹ ਹੌਲੀ-ਹੌਲੀ ਆਪਣੇ ਆਪ ਨੂੰ ਸੰਭਾਲ ਲੈਂਦਾ ਹੈ ਤੇ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਦੀਪ ਦੇ ਪਰਿਵਾਰ ਵਾਲੇ ਦੀਪ ਨੂੰ ਫੋਨ 'ਤੇ ਫੋਨ ਕਰਦੇ ਨੇ ਤਾਂ ਫੋਨ ਨਹੀਂ ਲੱਗਦਾ। ਪਰਿਵਾਰ ਵਾਲੇ ਉਸ ਦੀ ਚਿੰਤਾ ਕਰਦੇ ਨੇ, ਪਰ ਉਸ ਦੀ ਭਾਲ ਨਹੀਂ ਕਰਦੇ। ਪਰਮਵੀਰ ਵੀ ਉਸ ਨੂੰ ਭੁੱਲ ਕੇ ਆਪਣੇ ਕੰਮਾਂ ਵਿੱਚ ਰੁੱਝ ਜਾਂਦਾ ਹੈ। ਉਹ ਸਕੂਲ ਛੱਡ ਕੇ ਆਪਣਾ ਹੀ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰ ਲੈਂਦਾ ਹੈ। ਹੁਣ ਲਗਭਗ 4 ਸਾਲ ਬੀਤ ਚੁੱਕੇ ਸਨ। 4 ਸਾਲਾਂ ਵਿੱਚ ਉਸਨੇ ਇੰਨੇ ਪੈਸੇ ਕਮਾ ਲਏ ਸੀ ਕਿ ਉਹ ਚਾਹੇ ਤਾਂ ਵਿਦੇਸ਼ ਦੀ ਯਾਤਰਾ ਕਰ ਸਕਦਾ ਸੀ, ਪਰ ਉਹ ਵਿਦੇਸ਼ ਜਾਣ ਨੂੰ ਜ਼ਿਆਦਾ ਜ਼ਰੂਰੀ ਨਹੀਂ ਸਮਝਦਾ ਸੀ। ਉਹ ਆਪਣੇ ਮਾਪਿਆਂ ਨਾਲ ਰਹਿਣ ਲੱਗ ਪਿਆ ਤੇ ਉਹਨਾਂ ਦੀ ਸੇਵਾ ਕਰਦਾ। ਇੱਕ ਦਿਨ ਉਹ ਆਪਣੇ ਪਿਤਾ ਨਾਲ ਛੱਤ ਉੱਪਰ ਖੜ੍ਹਾ ਸੀ ਤਾਂ ਉਹ ਦੇਖਦਾ ਹੈ ਕਿ ਉਸ ਦਾ ਗੁਆਂਢੀ ਨਵੀਂ ਕਾਰ ਲੈ ਕੇ ਆਉਂਦਾ ਹੈ। ਉਸ ਦੇ ਪਿਤਾ ਜੀ ਕਹਿੰਦੇ ਹਨ, ਕਿੰਨੀ ਸੋਹਣੀ ਕਾਰ ਹੈ। ਇਹ ਜਾਣ ਕੇ ਪਰਮਵੀਰ ਹੱਸਦਾ ਹੋਇਆ ਕਹਿਣ ਲੱਗਿਆ, ਹਾਂਜੀ ਪਾਪਾ ਜੀ, ਬਹੁਤ ਸੋਹਣੀ ਕਾਰ ਹੈ। ਤੁਹਾਨੂੰ ਇਹ ਕਾਰ ਪਸੰਦ ਹੈ? ਜੇ ਤੁਸੀਂ ਚਾਹੋ ਤਾਂ ਇਹ ਕਾਰ ਆਪਾਂ ਖਰੀਦ ਸਕਦੇ ਹਾਂ। ਪਰ ਉਹ ਕਹਿੰਦੇ ਕਿ ਮੈਂ ਇਸੇ ਤਰ੍ਹਾਂ ਹੀ ਠੀਕ ਹਾਂ। ਇੰਨਾ ਕਹਿ ਕੇ ਉਹ ਉੱਥੋਂ ਚਲੇ ਜਾਂਦੇ ਨੇ। ਪਰ ਪਰਮਵੀਰ ਆਪਣੇ ਪਿਤਾ ਦੀ ਗੱਲ ਸਮਝ ਲੈਂਦਾ ਹੈ। ਉਹ ਆਪਣੇ ਪਿਤਾ ਲਈ ਇੱਕ ਵਧੀਆ ਕਾਰ ਖਰੀਦ ਲੈਂਦਾ ਹੈ। ਘਰ ਦੇ ਉਸ ਨੂੰ ਦੁਬਾਰਾ ਵਿਆਹ ਕਰਵਾਉਣ ਲਈ ਕਹਿਣ ਲੱਗ ਜਾਂਦੇ ਨੇ, ਪਰ ਪਰਮਵੀਰ ਮਨ੍ਹਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਮੇਰਾ ਹਜੇ ਤੱਕ ਦੀਪ ਨਾਲ ਤਲਾਕ ਨਹੀਂ ਹੋਇਆ। ਜੇ ਉਸ ਨਾਲ ਤਲਾਕ ਹੋਵੇਗਾ, ਫਿਰ ਹੀ ਮੈਂ ਦੂਜਾ ਵਿਆਹ ਕਰਵਾ ਸਕਦਾ ਹਾਂ। ਜੇ ਮੈਂ ਉਸ ਨੂੰ ਬਿਨਾਂ ਤਲਾਕ ਦਿੱਤੇ ਦੂਜਾ ਵਿਆਹ ਕਰਵਾ ਲਿਆ ਤੇ ਉਹ ਵਾਪਿਸ ਆ ਗਈ ਤਾਂ ਮੈਂ ਸਰਕਾਰੀ ਚੱਕਰਾਂ ਵਿੱਚ ਫਸ ਜਾਵਾਂਗਾ, ਜੋ ਕਿ ਮੈਂ ਨਹੀਂ ਚਾਹੁੰਦਾ। ਇਹ ਕਹਿ ਕੇ ਪਰਮਵੀਰ ਉਦਾਸ ਹੋ ਜਾਂਦਾ ਹੈ। ਉਸ ਦੇ ਪਾਪਾ ਆਪਣੇ ਪੁੱਤਰ ਦੇ ਚਿਹਰੇ ਵੱਲ ਦੇਖ ਕੇ ਸਮਝ ਜਾਂਦੇ ਹਨ ਤੇ ਗੱਲ ਨੂੰ ਬਦਲ ਦਿੰਦੇ ਹਨ। ਪੁੱਤ, ਨਵੀਂ ਕਾਰ ਤਾਂ ਆ ਗਈ, ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਨਹੀਂ ਜਾਣਾ? ਹਾਂਜੀ ਪਿਤਾ ਜੀ, ਇਹ ਗੱਲ ਤਾਂ ਮੈਂ ਭੁੱਲ ਹੀ ਗਿਆ ਸੀ। ਉਹ ਕਾਰ ਵਿੱਚ ਆਪਣੇ ਪਿਤਾ ਜੀ ਨੂੰ ਬਿਠਾ ਕੇ ਉੱਥੋਂ ਦੇ ਗੁਰੂ ਘਰ ਵਿੱਚ ਲੈ ਜਾਂਦਾ ਹੈ, ਜੋ ਕਿ 25 ਕਿਲੋਮੀਟਰ ਦੂਰ ਸੀ। ਉਹ ਅਰਦਾਸ ਕਰਵਾ ਕੇ ਬਾਹਰ ਗਰੀਬਾਂ ਨੂੰ ਮਠਿਆਈਆਂ ਵੰਡਣ ਲੱਗਦਾ ਹੈ ਤਾਂ ਅਚਾਨਕ ਉਸ ਦੀ ਨਜ਼ਰ ਇੱਕ ਔਰਤ ਵੱਲ ਜਾਂਦੀ ਹੈ। ਜਿਵੇਂ ਹੀ ਪਰਮਵੀਰ ਨੇ ਉਸ ਔਰਤ ਵੱਲ ਦੇਖਿਆ ਤਾਂ ਉਹ ਸੋਚਦਾ ਹੈ, ਜੋ ਸਾਹਮਣੇ ਔਰਤ ਭੀਖ ਮੰਗ ਰਹੀ ਹੈ ਉਹ ਕੋਈ ਹੋਰ ਨਹੀਂ, ਉਹ ਤਾਂ ਦੀਪ ਹੀ ਹੈ, ਜਿਸ ਨੇ ਉਸ ਨੂੰ ਵਿਦੇਸ਼ ਜਾਣ ਲਈ ਛੱਡ ਦਿੱਤਾ ਸੀ। ਤੇ ਉਹ ਕਹਿੰਦਾ ਹੈ, ਦੀਪ, ਤੁਸੀਂ ਇੱਥੇ ਕੀ ਕਰਦੇ ਹੋ? ਪਰ ਦੀਪ ਉਸ ਨੂੰ ਪਹਿਚਾਣ ਨਹੀਂ ਰਹੀ ਸੀ, ਉਹ ਚੁੱਪਚਾਪ ਬੈਠੀ ਸੀ। ਫਿਰ ਉਸ ਦੇ ਕੋਲ ਬੈਠਾ ਇੱਕ ਭਿਖਾਰੀ ਕਹਿਣ ਲੱਗਦਾ ਹੈ ਕਿ ਭਾਈ, ਇਹ ਤਾਂ ਪਾਗਲ ਹੈ। ਹੁਣ ਪਰਮਵੀਰ ਨੂੰ ਪੂਰਾ ਯਕੀਨ ਹੋ ਗਿਆ ਸੀ ਕਿ ਇਹ ਦੀਪ ਹੀ ਹੈ। ਪਰਮਵੀਰ ਕੋਲ ਬੈਠੇ ਭਿਖਾਰੀ ਤੋਂ ਪੁੱਛਦਾ ਹੈ ਕਿ ਇਹ ਕਿਸ ਨਾਲ ਰਹਿੰਦੀ ਹੈ? ਭਿਖਾਰੀ ਦੱਸਦਾ ਹੈ ਕਿ ਇਹ ਇਸੇ ਤਰ੍ਹਾਂ ਗੁਰੂ ਘਰਾਂ ਜਾਂ ਮੰਦਰਾਂ ਵਿੱਚ ਬੈਠੀ ਰਹਿੰਦੀ ਹੈ। ਇੱਥੇ ਇਸ ਨੂੰ ਖਾਣ ਪੀਣ ਲਈ ਮਿਲ ਜਾਂਦਾ ਹੈ ਤੇ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਆਰਾਮ ਕਰਨ ਲੱਗ ਜਾਂਦੀ ਹੈ। ਹੁਣ ਪਰਮਵੀਰ ਚੁੱਪਚਾਪ ਦੀਪ ਨੂੰ ਕਾਰ ਵਿੱਚ ਬਿਠਾਉਂਦਾ ਹੈ ਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੰਦਾ ਹੈ। ਡਾਕਟਰ ਉਸ ਦਾ ਚੈੱਕਅਪ ਕਰਦਾ ਹੈ ਤੇ ਜਾਂਚ ਕਰਨ ਤੋਂ ਬਾਅਦ ਦੱਸਦਾ ਹੈ ਕਿ ਇਸ ਨੂੰ ਕੋਈ ਡੂੰਘਾ ਸਦਮਾ ਲੱਗਿਆ ਹੈ, ਜਿਸ ਕਾਰਨ ਇਸ ਦੀ ਯਾਦਾਸ਼ਤ ਖਤਮ ਹੋ ਗਈ ਹੈ। ਪਰਮਵੀਰ ਡਾਕਟਰ ਨੂੰ ਪੁੱਛਦਾ ਹੈ ਕਿ ਇਸ ਦੀ ਯਾਦਾਸ਼ਤ ਵਾਪਸ ਆ ਸਕਦੀ ਹੈ? ਤਾਂ ਡਾਕਟਰ ਕਹਿੰਦਾ ਹੈ ਕਿ ਹੋ ਸਕਦਾ ਹੈ ਦਵਾਈਆਂ ਨਾਲ ਇਸ ਦੀ ਯਾਦਾਸ਼ਤ ਵਾਪਸ ਆ ਜਾਵੇ। ਪਰਮਵੀਰ ਡਾਕਟਰ ਨੂੰ ਦੀਪ ਦਾ ਇਲਾਜ ਕਰਨ ਲਈ ਕਹਿੰਦਾ ਹੈ ਤੇ ਸਾਰਾ ਖਰਚਾ ਆਪ ਕਰਦਾ ਹੈ। ਡਾਕਟਰ ਦੀਪ ਦਾ ਇਲਾਜ ਕਰਦਾ ਹੈ ਤੇ ਪਰਮਵੀਰ ਉਸ ਨੂੰ ਪੈਸੇ ਭੇਜਦਾ ਰਹਿੰਦਾ ਹੈ। 6 ਮਹੀਨਿਆਂ ਬਾਅਦ ਡਾਕਟਰ ਪਰਮਵੀਰ ਨੂੰ ਫੋਨ ਕਰਕੇ ਦੱਸਦਾ ਹੈ ਕਿ ਜਿਸ ਔਰਤ ਨੂੰ ਤੁਸੀਂ ਇੱਥੇ ਛੱਡ ਕੇ ਗਏ ਸੀ, ਉਹ ਹੁਣ ਪੂਰੀ ਤਰ੍ਹਾਂ ਠੀਕ ਹੈ, ਉਸ ਦੀ ਯਾਦਾਸ਼ਤ ਵਾਪਸ ਆ ਗਈ। ਇਹ ਸੁਣ ਕੇ ਪਰਮਵੀਰ ਹਸਪਤਾਲ ਵਿੱਚ ਜਾਂਦਾ ਹੈ ਤੇ ਜਿਵੇਂ ਹੀ ਦੀਪ ਪਰਮਵੀਰ ਨੂੰ ਦੇਖਦੀ ਹੈ ਤੇ ਦੇਖ ਕੇ ਰੋਣ ਲੱਗ ਜਾਂਦੀ ਹੈ। ਪਰਮਵੀਰ ਉਸ ਨੂੰ ਚੁੱਪ ਕਰਾਉਂਦਾ ਹੈ ਤੇ ਕਾਰ ਵਿੱਚ ਬਿਠਾ ਕੇ ਆਪਣੇ ਘਰ ਲੈ ਆਉਂਦਾ ਹੈ। ਜਿਵੇਂ ਹੀ ਉਸ ਦੇ ਘਰ ਦੇ ਦੀਪ ਨੂੰ ਦੇਖਦੇ ਨੇ ਤੇ ਦੇਖ ਕੇ ਹੈਰਾਨ ਹੋ ਜਾਂਦੇ ਨੇ ਤੇ ਉਹ ਆਪਣੇ ਪੁੱਤ ਪਰਮਵੀਰ ਨੂੰ ਕਹਿੰਦੇ ਨੇ, ਪੁੱਤ ਤੂੰ ਇਸ ਨੂੰ ਘਰੇ ਕਿਉਂ ਲੈ ਕੇ ਆਇਆ? ਤਾਂ ਪਰਮਵੀਰ ਆਪਣੇ ਮਾਤਾ ਪਿਤਾ ਨੂੰ ਕਹਿੰਦਾ ਹੈ ਕਿ ਮਾਂ, ਇਹ ਆਪਣੀ ਯਾਦਾਸ਼ਤ ਗਵਾ ਚੁੱਕੀ ਸੀ ਤੇ ਭਿਖਾਰੀਆਂ ਵਿੱਚ ਬੈਠ ਕੇ ਮੰਦਰਾਂ ਤੇ ਗੁਰੂ ਘਰਾਂ ਦੇ ਵਿੱਚ ਭੀਖ ਮੰਗਦੀ ਸੀ। ਪਰਮਵੀਰ ਦੇ ਮਾਪਿਆਂ ਨੂੰ ਦੀਪ ਤੇ ਤਰਸ ਆਉਂਦਾ ਹੈ ਤੇ ਉਸ ਨੂੰ ਆਪਣੇ ਘਰ ਵਿੱਚ ਰੱਖ ਲੈਂਦੇ ਨੇ। ਪਰਮਵੀਰ ਦੇ ਮਾਤਾ ਪਿਤਾ ਦੀਪ ਦੇ ਮਾਤਾ ਪਿਤਾ ਨੂੰ ਫੋਨ ਕਰਕੇ ਆਪਣੇ ਘਰ ਬੁਲਾ ਲੈਂਦੇ ਨੇ। ਉਹ ਦੀਪ ਤੋਂ ਪੁੱਛਣ ਲੱਗਦੇ ਨੇ ਕਿ ਉਹ ਘਰੋਂ ਕਿਉਂ ਚਲੀ ਗਈ ਸੀ, ਤਾਂ ਦੀਪ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਦੀ ਹੈ ਤੇ ਆਪਣੇ ਨਾਲ ਜੋ ਬੀਤੀ ਸਾਰੀ ਕਹਾਣੀ ਦੱਸਣ ਲੱਗਦੀ ਹੈ ਕਿ ਜਦੋਂ ਮੈਂ ਪ੍ਰਿੰਸੀਪਲ ਸਰ ਨਾਲ ਗਈ ਸੀ ਤਾਂ ਸਿਰਫ ਘੁੰਮਣ ਦੇ ਇਰਾਦੇ ਨਾਲ ਹੀ ਗਈ ਸੀ, ਪਰ ਪ੍ਰਿੰਸੀਪਲ ਸਰ ਮੇਰਾ ਗਲਤ ਫਾਇਦਾ ਚੁੱਕਣਾ ਚਾਹੁੰਦਾ ਸੀ। ਜਦੋਂ ਮੈਨੂੰ ਇਹ ਪਤਾ ਲੱਗਿਆ ਤਾਂ ਮੈਂ ਉੱਥੋਂ ਭੱਜ ਆਈ। ਭੱਜਣ ਤੋਂ ਬਾਅਦ ਮੈਨੂੰ ਕੁਝ ਵੀ ਯਾਦ ਨਹੀਂ ਹੈ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਹਸਪਤਾਲ ਵਿੱਚ। ਇਹ ਸੁਣ ਕੇ ਪਰਮਵੀਰ ਸਮਝ ਗਿਆ ਸੀ ਕਿ ਦੀਪ ਨਾਲ ਕੀ ਹੋਇਆ ਤੇ ਉਹ ਦੀਪ ਨੂੰ ਮਾਫ ਕਰ ਦਿੰਦਾ ਹੈ ਤੇ ਸਾਰੇ ਪਰਿਵਾਰ ਨੂੰ ਵੀ ਬੇਨਤੀ ਕਰਦਾ ਹੈ ਕਿ ਤੁਸੀਂ ਦੀਪ ਨੂੰ ਮਾਫ ਕਰ ਦਿਓ, ਦੀਪ ਨੂੰ ਦੀਪ ਦੇ ਕੀਤੇ ਦੀ ਸਜ਼ਾ ਮਿਲ ਗਈ ਹੈ। ਪਰਮਵੀਰ ਦੀਪ ਨੂੰ ਆਪਣੇ ਕੋਲ ਰੱਖਣ ਲੱਗ ਜਾਂਦਾ ਹੈ ਤੇ ਦੋਵੇਂ ਪਤੀ ਪਤਨੀ ਵਧੀਆ ਜੀਵਨ ਬਤੀਤ ਕਰਦੇ ਨੇ। ਪਰਮਵੀਰ ਦੀਪ ਨੂੰ ਆਪਣੇ ਨਾਲ ਵਿਦੇਸ਼ ਘੁੰਮਣ ਵੀ ਲੈ ਜਾਂਦਾ ਹੈ। ਦੀਪ ਪਰਮਵੀਰ ਤੋਂ ਵਾਰ-ਵਾਰ ਮਾਫੀ ਮੰਗਦੀ ਹੈ। ਪਰਮਵੀਰ ਕਹਿੰਦਾ ਹੈ, ਜੋ ਹੋਇਆ ਉਸ ਨੂੰ ਭੁੱਲ ਕੇ ਹੁਣ ਆਉਣ ਵਾਲੀ ਜ਼ਿੰਦਗੀ ਬਾਰੇ ਸੋਚ। ਸਾਲ ਬਾਅਦ ਦੀਪ ਇੱਕ ਬੱਚੇ ਨੂੰ ਜਨਮ ਦਿੰਦੀ ਹੈ। ਬੱਚੇ ਦੇ ਜਨਮ ਤੋਂ ਬਾਅਦ ਦੋਵੇਂ ਪਤੀ ਪਤਨੀ ਬਹੁਤ ਖੁਸ਼ ਹੁੰਦੇ ਹਨ। ਇਹ ਇੱਕ ਕੁੜੀ ਦੀ ਕਹਾਣੀ ਹੈ ਜੋ ਆਪਣੀ ਪਸੰਦ ਦੇ ਮੁੰਡੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਵੀ ਵਿਦੇਸ਼ ਘੁੰਮਣ ਲਈ ਉਸ ਨੂੰ ਛੱਡ ਕੇ ਕਿਸੇ ਹੋਰ ਨਾਲ ਵਿਦੇਸ਼ ਚਲੀ ਗਈ ਸੀ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।